ਤੇ ਇਹ ਗੱਲ ਮੇਰੀ ਚੇਤੇ ਰੱਖਿਓ, ਕੰਨ ਖੋਲ ਕੇ ਸੁਣ ਲਓ। Canada, America, England, New Zealand, Australia ਬੈਠੇ ਪੰਜਾਬੀ ਸੁਣ ਲਓ, ਖਾਸ ਤੌਰ ਤੇ ਸਿੱਖੋ ਤੁਸੀਂ ਸੁਣ ਲਓ। ਇਹ ਦਿਨ ਤੁਹਾਡੇ ਨਾਲ ਵੀ ਘਟਨਾ ਵਾਪਰਨੀ ਆ ਜਿੱਦੇ ਤੁਹਾਡੇ ਕੋਈ ਇਹੋ ਜਿਹੇ ਬੰਦੇ ਅਸਲਾ ਲੈ ਕੇ ਗੁਰੂ ਘਰਾਂ 'ਚ ਵੜ ਦੇਣਗੇ, ਵੜ ਗਏ ਤਾਂ ਤੁਹਾਡੇ ਇਹਨਾਂ ਨੇ ਵੀ ਛਾਣਾ ਦੇ ਦੇਣਾ ਅਸਲੇ ਦਾ ਤੇ ਲਾਸ਼ਾਂ ਦੇ ਢੇਰ ਲਾ ਦੇਣੇ ਆ। ਇਹ ਗੱਲ ਚੇਤੇ ਰੱਖਿਓ। ਆਹ ਇੱਕ ਸੱਜਣ ਕਹਿੰਦਾ ਬਾਈ ਸ਼ਹੀਦੀ ਦਿਹਾੜਾ ਭਰਾਵਾ ਕਿਉਂ ਮੱਥਾ ਮਾਰਦਾ? ਪਤਾ ਮੈਨੂੰ ਸ਼ਹੀਦੀ ਦਿਹਾੜਾ, ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਦਸ਼ਮੇਸ਼ ਪਿਤਾ ਜੀ ਦਾ ਸਰਸਾ ਨਦੀ ਦੇ ਪਰਿਵਾਰ ਵਿਛੜ ਗਿਆ ਸੀ, ਉਸੇ ਕਰਕੇ ਤਾਂ ਮੈਂ ਮੱਥਾ ਮਾਰਦਾ, ਉਸੇ ਕਰਕੇ ਤਾਂ ਮੈਂ ਕਹਿ ਰਿਹਾ ਵੀ ਸਾਡੇ ਗੁਰੂਆਂ ਨੇ ਕੁਝ ਵੀ ਲੁਕੋ ਕੇ ਨਹੀਂ ਰੱਖਿਆ, ਸਾਰਾ ਪਰਿਵਾਰ ਵਾਰਤਾ, ਕੁਰਬਾਨ ਕਰਤਾ। ਕਿਤੋਂ? ਸਾਡੇ ਤੋਂ। ਤੇ ਅਸੀਂ ਅੱਜ ਉਹ ਗੁਰੂਆਂ ਦੀ ਧਰਤੀ ਤੋਂ ਹੀ ਮੁਨਕਰ ਹੋਏ ਖੜੇ ਆ, ਛੱਡ ਕੇ ਭੱਜ ਗਏ ਆ। ਇੱਥੇ ਹੁਣ ਇੱਥੇ ਮੇਰੇ ਕੋਲੇ ਆਉਂਦੇ ਆ ਕਈ ਬੰਦੇ, ਮੈਂ ਕਹਿੰਦਾ ਬਾਈ ਜਵਾਕਾਂ ਨੂੰ ਪੰਜਾਬ 'ਚ ਪੜ੍ਹਨ ਲਾਓ ਯਾਰ, ਮਿੱਟੀ ਨਾਲ ਜੋੜੋ, ਉਹਨਾਂ ਦਾ ਮੋਹ ਪਵੇ ਪੰਜਾਬ ਨਾਲ, ਇੱਥੇ ਪੜ੍ਹਾਓ ਪਿੰਡਾਂ, ਉਹਨਾਂ ਨੂੰ ਵੀ ਪਤਾ ਲੱਗੇ ਪਿੰਡਾਂ ਦਾ। ਮੈਂ ਬਹੁਤ ਲੋਕਾਂ ਨੂੰ ਇੱਥੇ ਮੱਥਾ ਮਾਰਦਾ, ਕਈ ਬੰਦੇ ਮਿਲਣ ਆਉਂਦੇ ਆ ਆਪਣੇ ਜਵਾਕਾਂ ਨੂੰ ਲੈ ਕੇ ਨਾਲ। ਉਹ ਪਤਾ ਕੀ ਕਹਿੰਦੇ ਆ ਮੈਨੂੰ, ਬੰਦੇ ਘੱਟ ਬੋਲਦੇ ਹੁੰਦੇ ਆ, ਨਾਲ ਆਈਆਂ ਬੀਬੀਆਂ ਬੋਲਦੀਆਂ ਹੁੰਦੀਆਂ। ਲੈ ਭਾਈ ਸਾਡੇ ਜਵਾਕ ਤਾਂ ਨਾ ਇੱਥੇ ਆ ਕੇ ਮੱਖੀਆਂ ਤੋਂ ਡਰ ਜਾਂਦੇ ਆ, ਮੱਛਰ ਤੋਂ ਡਰਦੇ ਆ, ਧੂੜ ਤੋਂ ਡਰਦੇ ਆ। ਵਾਹ ਤੁਹਾਡੇ ਪੰਜਾਬੀਓ, ਉਹ ਵੱਡੇ ਵੱਡੇ ਨਾਬਰਾਂ ਦਾ ਮੂੰਹ ਮੋੜਨ ਵਾਲੇ ਸੂਰਮਿਆਂ ਦੇ ਜਵਾਕ ਮੱਖੀਆਂ ਮੱਛਰਾਂ ਤੋਂ ਡਰਨ ਲੱਗ ਗਏ ਯਾਰ, ਧੂੜ ਤੋਂ ਡਰਨ ਲੱਗ ਗਏ, ਰੇਤੇ ਤੋਂ ਡਰਨ ਲੱਗ ਗਏ। ਹੱਦ ਹੋ ਗਈ ਤੁਹਾਡੇ ਵਾਲੀ। ਬਾਹਰ ਬੈਠੇ ਲੋਕੋ ਤੁਹਾਨੂੰ ਇੱਕ ਗੱਲ ਮੈਂ ਸਮਝਾ ਦਿੰਦਾ ਬਾਈ, ਇਹ ਮੈਂ ਤਾਂ ਬਾਹਲੇ ਚਿਰ ਦਾ ਕਹਿੰਦਾ ਆ ਰਿਹਾ ਵੀ ਤੁਹਾਡੇ ਨਾਲ ਬਹੁਤ ਮਾੜੀ ਹੋਣੀ ਆ, ਬਹੁਤ ਮਾੜੀ ਹੋਣੀ ਆ। ਹਰ ਬੰਦੇ ਨੂੰ ਆਪਣੀ ਧਰਤੀ ਪਿਆਰੀ ਆ। ਤੁਹਾਡਾ ਕਿਤੇ ਕੋਈ ਇਹ ਭੁਲੇਖਾ ਕੱਢ ਦਿਓ, ਅਸੀਂ ਪੀ ਆਰ ਹੋ ਗਏ ਜੀ, ਅਸੀਂ ਗ੍ਰੀਨ ਹੋਲਡਰ ਹੋ ਗਏ ਜੀ, ਅਸੀਂ ਤਾਂ ਇੱਥੇ ਘਰ ਪਾ ਲਏ ਜੀ, ਸਾਡੀ ਦੂਜੀ ਤੀਜੀ ਪੀੜ੍ਹੀ ਹੋ ਗਈ ਜੀ, ਅਸੀਂ ਤਾਂ ਬੁੱਲੇ ਲੁੱਟਦੇ ਆ ਜੀ, ਸਾਡਾ ਤਾਂ ਜਵਾਕ ਜਾਣਦੇ ਨਹੀਂ ਪੰਜਾਬ ਹੁੰਦਾ ਕੀ ਹੈ ਜੀ। ਤੁਹਾਡੇ ਜੁੱਤੀਆਂ ਪੈਣਗੀਆਂ, ਜੁੱਤੀਆਂ ਤੁਹਾਨੂੰ ਕੱਢਣਗੇ। ਕੱਲ੍ਹ ਹੀ ਮੈਂ ਗੱਲ ਸੁਣਾ ਕੇ ਹਟਿਆ, ਇੱਕ ਐਰਸ ਗੋਰਾ ਅਮਰੀਕਾ ਦੇ ਵਿੱਚ ਆਰਮੀ 'ਚ ਨੌਕਰੀ ਕਰਦਾ, ਅਗਲੇ ਨੇ ਪੈਂਤੀ ਸਾਲ ਬਾਅਦ ਕੱਢ ਕੇ ਬਾਹਰ ਮਾਰਿਆ, ਮਾੜਾ ਮੋਟਾ ਬਹਾਨਾ ਬਣਾ ਕੇ। ਤੇ ਲਗਾਤਾਰ ਬਹਾਨੇ ਬਣਾ ਬਣਾ ਅਮਰੀਕਾ, ਕੈਨੇਡਾ, ਦੂਜੇ ਮੁਲਕ ਸਾਨੂੰ ਕੱਢ ਰਹੇ ਨੇ। ਇਹ ਭੁੱਲ ਜਾਓ ਤੁਸੀਂ, ਤੁਸੀਂ ਗ੍ਰੀਨ ਗਰੂਨ ਹੋਲਡਰ, ਕੋਈ ਪੀਆਰਾਂ ਪੂਆਰਾਂ, ਇਹ ਨਹੀਂ ਤੁਹਾਡੇ ਕੰਮ ਆਉਣੀਆਂ। ਜਿੱਦੇ ਅਗਲੇ ਨੇ ਤੁਹਾਨੂੰ ਐ ਐ ਮਾਰਨਗੇ ਕੱਢ ਕੇ, ਜਿਵੇਂ ਆਪਾਂ ਮੱਖੀ ਮਾਰਦੇ ਹਾਂ ਦੁੱਧ ਚੋਂ ਕੱਢ ਕੇ, ਐ ਠੋਕਣਗੇ ਨਾ। ਫਿਰ ਤੁਸੀਂ ਉਧਰ ਦੇ ਨਾ ਇੱਧਰ ਦੇ, ਇੱਧਰੋਂ ਵੇਚੀ ਜਾਂਦੇ ਹੋ। ਘਰ ਬਾਹਰ ਵੇਚ ਚੁੱਕੇ ਆ ਕਈ, ਤਾਂ ਜ਼ਮੀਨਾਂ ਵੀ ਵੇਚ ਚੁੱਕੇ ਆ ਕਈ, ਝਾਕ 'ਚ ਬੈਠਾ ਮਾੜਾ ਮੋਟਾ ਰੇਟ ਵੱਧ ਜੇ ਤਾਂ ਵੇਚ ਕੇ ਵੱਟ ਕੇ ਤੁਰ ਜਗੇ।
ਅੱਜ ਹੀ ਮੈਨੂੰ ਸਿਵੀਆਂ ਪਿੰਡ ਵਾਲਾ ਮੁੰਡਾ ਨਵਰੀਤ ਸੁਣਾ ਰਿਹਾ ਸੀ ਗੱਲ, ਕਹਿੰਦਾ ਸਾਡੇ ਪਿੰਡ ਦਾ ਇੱਕ ਮੂਰਖ ਬੰਦਾ ਇੱਕੀ ਕਿੱਲੇ ਇੱਕੀ ਕਿੱਲੇ ਜ਼ਮੀਨ ਆਪਦੇ ਪਿੰਡ 'ਚ ਵੇਚ ਕੇ ਸਾਰਾ ਪੈਸਾ ਕੈਨੇਡਾ ਲੈ ਗਿਆ, ਕਹਿੰਦਾ ਮੈਂ ਕਾਰੋਬਾਰ ਉੱਥੇ ਸੈੱਟ ਕਰੂੰਗਾ। ਟੱਟੂ ਕਾਰੋਬਾਰ ਆ ਤੁਹਾਡੇ, ਕਿਹੜੇ ਕਾਰੋਬਾਰ ਆ? ਫਿਰ ਮੇਰੇ ਮੂੰਹ 'ਚੋਂ ਇਹੋ ਜਿਹੀਆਂ ਗੱਲਾਂ ਨਿਕਲ ਜਾਂਦੀਆਂ ਨੇ। ਤੁਹਾਨੂੰ ਅਕਰੀ ਹੈ ਨਹੀਂ, ਪੈਸਾ ਪੈਸਾ ਡਾਲਰ ਡਾਲਰ ਪੈਸਾ, ਕਮਲੇ ਹੋਏ ਫਿਰਦੇ ਹੋ। ਸੋ ਇਸ ਕਰਕੇ ਇਹ ਨਾ ਤਾਂ ਜਿਹੜਾ ਆਹ ਮਸਲਾ ਜਿਹੜਾ ਬਣਾਇਆ ਜਾ ਰਿਹਾ ਨਾ ਵੀ ਇਹ ਧਰਮ ਦਾ ਮਸਲਾ ਜੀ, ਇਹ ਧਾਰਮਿਕ ਮਸਲਾ ਜੀ, ਇਹ ਤਾਂ ਜੀ ਤਾਂ ਰੋਕ ਲਿਆ ਉਹਨਾਂ ਨੇ ਵੀ ਸਾਡੇ ਬੰਦੇ ਇੱਧਰ ਈਸਾਈਆਂ ਦਾ ਵਿਰੋਧ ਕਰਦੇ ਐ। ਇਹ ਧਾਰਮਿਕ ਮਸਲਾ ਨਹੀਂ ਹੈਗਾ, ਇਹ ਪਛਾਣ ਦਾ ਮਸਲਾ ਹੈ, ਇਹ ਆਪਦੀ ਆਇਡੈਂਟੀਟੀ ਦਾ ਮਸਲਾ ਹੈ, ਇਹ ਆਪਦੀ ਹੋਂਦ ਦਾ ਮਸਲਾ ਹੈ। ਉਹਨਾਂ ਨੂੰ ਆਪਣੀ ਹੋਂਦ ਪਿਆਰੀ ਹੈ। ਕੀ ਹੋ ਗਿਆ, ਸਾਡੀ ਜ਼ਮੀਰਾਂ ਨੂੰ ਜੰਗ ਲੱਗ ਗਈ, ਸਾਡੇ ਕਿਰਦਾਰ ਮਰ ਗਏ, ਅਸੀਂ ਆਪਣੀ ਹੋਂਦ ਭੁੱਲਦੇ ਜਾਂਦੇ ਆ, ਗਮਾਉਂਦੇ ਜਾਂਦੇ ਆ। ਉਹ ਨਹੀਂ ਭੁੱਲਦੇ ਅਗਲੇ, ਕੋਈ ਵੀ ਨਹੀਂ ਭੁੱਲਦਾ ਹੁੰਦਾ। ਆਪਣੀ ਹੋਂਦ ਤਾਂ ਇੱਥੇ ਪੰਛੀਆਂ ਨੂੰ, ਜਾਨਵਰਾਂ ਨੂੰ, ਉਹਨਾਂ ਨੂੰ ਵੀ ਪਿਆਰੀ ਹੈ। ਦੇਖਿਆ ਕਦੇ ਕੋਈ ਜਾਨਵਰ, ਕੋਈ ਪੰਛੀ ਆਪਦਾ ਰੈਣ ਬਸੇਰਾ ਛੱਡਦਾ? ਨਹੀਂ ਛੱਡਦਾ। ਇੱਕ ਪੰਛੀ ਜਿਹੜੀ ਟਾਹਣੀ ਤੇ ਆ ਕੇ ਬਹਿ ਜਾਂਦਾ ਨਾ, ਜਿਹੜੇ ਰੁੱਖ ਤੇ ਆਪਣਾ ਆ ਕੇ ਆਲ੍ਹਣਾ ਪਾ ਲੈਂਦਾ, ਉੱਥੇ ਆਪਣੀ ਮੇਰ ਨਹੀਂ ਛੱਡਦਾ, ਆਪਣਾ ਦਾਅਵਾ ਨਹੀਂ ਛੱਡਦਾ। ਤੁਸੀਂ ਦਾਅਵੇ ਛੱਡ ਗਏ, ਭੱਜ ਗਏ, ਹਲੇ ਭੱਜੀ ਜਾਂਦੇ ਆ ਕੁੜੀ। ਇੱਕ ਗੱਲ ਪੰਜਾਬੀ ਹੋਰ ਸੁਣ ਲਓ, ਜੇ ਤੁਸੀਂ ਆਪਦੀਆਂ ਘਰ ਵਾਲੀਆਂ ਨੂੰ ਇੱਥੇ ਲਿਆਏ ਨਾ, ਮੈਂ ਤੁਹਾਨੂੰ ਸੂਰਮੇ ਮੰਨੂਗਾ। ਕੈਨੇਡਾ ਚੋਂ ਬੁੜੀਆਂ ਕੱਢਣੀਆਂ ਤੇ ਟੋਭੇ ਚੋਂ ਮੱਝ ਕੱਢਣੀ ਇੱਕ ਬਰਾਬਰ ਹੀ ਹੈ। ਜੋ ਕਈ ਵਾਰੀ ਮੱਝ ਵਿਚਰ ਜਾਂਦੀ ਹੈ, ਟੋਭੇ ਦੇ ਵਿਚਾਲੇ ਜਾ ਕੇ ਬਹਿ ਜਾਂਦੀ ਹੈ, ਫਿਰ ਜਿੰਨੇ ਮਰਜ਼ੀ ਡਲੇ ਮਾਰੀ ਜਾਓ, ਜਿੰਨੇ ਮਰਜ਼ੀ ਹੁੱਕਰੇ ਮਾਰੀ ਜਾਓ, ਮੱਝ ਨਹੀਂ ਨਿਕਲਦੀ। ਤੇ ਨਾ ਹੀ ਬਾਹਰਲੇ ਮੁਲਕਾਂ ਜਨਾਨੀਆਂ ਆਉਣ ਨੂੰ ਤਿਆਰ ਆ। ਬਥੇਰੇ ਮੁੰਡੇ ਕਹਿੰਦੇ ਆ ਬਾਈ ਆਉਣ ਨੂੰ ਤਿਆਰ ਆ, ਜਨਾਨੀਆਂ ਨਹੀਂ ਮੰਨਦੀਆਂ, ਕੀ ਕਰਗੇ? ਸੋ ਮੇਰੀ ਇੰਨੀ ਤੁਹਾਨੂੰ ਫੇਰ ਬੇਨਤੀ ਆ, ਆ ਜਾਓ, ਸ਼ਹੀਦੀ ਦਿਹਾੜੇ ਚੱਲਦੇ ਆ, ਆਪਾਂ ਇਹਨਾਂ ਸ਼ਹੀਦੀ ਦਿਹਾੜਿਆਂ ਦੇ ਉੱਤੇ ਇਹ ਆਪਾਂ ਸਹੁੰ ਖਾਈਏ, ਆਪਾਂ ਪ੍ਰਣ ਕਰੀਏ ਕਿ ਅਸੀਂ ਆਪਣੀ ਪੱਕੇ ਤੌਰ ਤੇ ਧਰਤੀ ਨਹੀਂ ਛੱਡ ਕੇ ਜਾਵਾਂਗੇ। ਮੈਂ ਬਾਹਰ ਜਾਣ ਦੇ ਖਿਲਾਫ ਨਹੀਂ ਹੈਗਾ।
ਮੈਂ ਬਾਹਰ ਜਾਣ ਦੇ ਖਿਲਾਫ ਨਹੀਂ ਹੈਗਾ, ਜੀ ਸਦਕੇ ਜਾਓ, ਕੋਈ ਮਸਲਾ ਨਹੀਂ। ਕਮਾਈਆਂ ਕਰਕੇ ਵਾਪਸ ਮੁੜਿਓ, ਆਪਦੀ ਧਰਤੀ ਨਹੀਂ ਛੱਡੀ ਦੀ ਹੁੰਦੀ। ਸਾਡੇ ਵਾਂਗੂ ਕਿਸੇ ਵੇਲੇ ਫਲਸਤੀਨੀ ਲੋਕ ਆਪਣੀ ਧਰਤੀ ਛੱਡ ਕੇ ਭੱਜ ਗਏ ਸੀ। ਅੱਜ ਹਾਲਾਤ ਦੇਖ ਲਓ ਫਲਸਤੀਨੀਆਂ ਦੇ, ਇਜ਼ਰਾਈਲੀਆਂ ਨੇ, ਯਹੂਦੀਆਂ ਨੇ ਕੀ ਕਰਦੇ ਆ। ਉਹਨਾਂ ਦੀ ਆਪਣੀ ਧਰਤੀ ਤੇ ਇਜ਼ਰਾਈਲੀਆਂ ਨੇ ਆਪਣਾ ਮੁਲਕ ਬਣਾ ਲਿਆ, ਯਹੂਦੀਆਂ ਨੇ ਇਜ਼ਰਾਈਲ ਬਣਾ ਲਿਆ, ਤੇ ਉਹਨਾਂ ਦੀ ਆਪਣੀ ਧਰਤੀ ਤੋਂ ਉਹਨਾਂ ਨੂੰ ਹੁਣ ਗੋਲੀਆਂ ਮਾਰ ਕੇ ਮਾਰ ਕੇ ਕੱਢਿਆ ਜਾ ਰਿਹਾ। ਸੋ ਇਹ ਸੁਭਾਵਿਕ ਹੈ, ਤੁਸੀਂ ਜਦੋਂ ਧਰਤੀ ਛੱਡ ਜਾਓਗੇ ਕਿਸੇ ਨੇ ਹੋਰ ਆ ਕੇ ਮੱਲ ਲੈਣੀ ਹੈ। ਇਸੇ ਕਰਕੇ ਡੈਮੋਗ੍ਰਾਫੀ ਬਦਲ ਰਹੀ ਹੈ ਪੰਜਾਬ ਦੀ, ਤਾਂ ਅਸੀਂ ਕਲਪ ਰਹੇ ਹਾਂ ਇਸ ਮਸਲੇ ਨੂੰ ਲੈ ਕੇ। ਜਾਓ, ਕੋਈ ਬਾਹਰ ਜਾਣਾ ਮਾੜਾ ਨਹੀਂ, ਜਾਂਦੇ ਆ। ਪ੍ਰਵਾਸ ਕੁਦਰਤੀ ਵਰਤਾਰਾ ਹੈ, ਪ੍ਰਵਾਸ ਕੁਦਰਤੀ ਵਰਤਾਰਾ ਹੈ, ਪਰ ਉਜਾੜਾ ਉਜਾੜਾ ਕੁਦਰਤੀ ਵਰਤਾਰਾ ਨਹੀਂ ਹੈਗਾ। ਇਹ ਉਜਾੜਾ ਹੈ ਪੰਜਾਬ ਦਾ, ਇਹ ਪ੍ਰਵਾਸ ਨਹੀਂ, ਉਜਾੜਾ ਪੰਜਾਬ ਦਾ ਉਜਾੜਾ। ਕਿੰਨੇ ਪੈਸੇ ਜਾ ਰਹੇ ਆ ਪੰਜਾਬ ਚੋਂ ਜ਼ਮੀਨਾਂ ਵੇਚ ਕੇ, ਲੋਕ ਆਪਦੇ ਧੀਆਂ ਪੁੱਤਾਂ ਮਗਰ ਕਈ ਲੱਖਾਂ ਰੁਪਈਆ ਫੀਸਾਂ ਇਧਰੋਂ ਭੇਜ ਰਹੇ ਆ ਪੰਜਾਬ ਚੋਂ ਜ਼ਮੀਨਾਂ ਵੇਚ-ਵੇਚ ਕੇ। ਸਾਡੀ ਮੱਤ ਨੂੰ ਕੀ ਹੋਇਆ? ਇੱਥੇ ਕਹਿੰਦੇ ਪੰਜਾਬ ਚ ਆ ਜੀ, ਪੰਜਾਬ 'ਚ ਹਾਲਾਤ ਮਾੜੇ ਆ, ਬਾਹਰ ਹਾਲਾਤ ਚੰਗੇ ਆ। ਗੈਂਗਸਟਰ ਫੋਨ ਕਰਦੇ ਆ ਤੁਹਾਡੇ ਬੰਦਿਆਂ ਨੂੰ ਬਾਹਰ ਕੈਨੇਡਾ 'ਚ ਬੈਠਿਆਂ ਨੂੰ, ਦੇ ਪੰਜ ਲੱਖ ਡਾਲਰ, ਦੇ ਦਸ ਲੱਖ ਡਾਲਰ, ਬੰਦੇ ਵੀ ਮਾਰੀ ਜਾਂਦੇ ਆ ਉਹ। ਫੇਰ ਕਿੱਥੇ ਜਾਓਗੇ? ਹੁਣ ਉਦੋਂ ਗਾਹਾਂ ਭਾਜੋ, ਇੰਗਲੈਂਡ ਤੋਂ ਗਾਹਾਂ ਧਰਤੀ ਹੈਗੀ ਕੋਈ ਆ ਕੈਨੇਡਾ ਤੋਂ? ਹੁਣ ਉੱਥੋਂ ਤਾਹਾਂ ਤੂਹਾਂ ਦੇਖ ਲਓ ਕੋਈ, ਆ ਜਿਹੜੇ ਤਾਹਾਂ ਦੂਜੇ ਗ੍ਰਹਿਾਂ ਤੇ ਜਾਂਦੇ, ਹੁਣ ਉਧਰ ਨੂੰ ਹੋ ਜਾਓ ਭਾਵੇਂ। ਭੱਜਿਆ ਨਹੀਂ ਬੱਲਿਆ ਗੱਲ ਬਣਨੀ, ਇਹ ਭੁਲੇਖਾ ਕੱਢ ਦਿਓ। ਲੱਗਦਾ ਵੀ ਜੇ ਬਿਮਾਰੀ ਹੋ ਜੇ ਬੰਦੇ ਨੂੰ ਤੇ ਅਸੀਂ ਬਿਮਾਰੀ ਤੋਂ ਪਾਸਾ ਵੱਟ ਕੇ ਮੂੰਹ ਮੋੜ ਕੇ ਬਚ ਜਾਂਗੇ, ਇਹ ਨਹੀਂ ਗੱਲ ਬਣਨੀ। ਇਹ ਤਾਂ ਲੜਨਾ ਹੀ ਪੈਣਾ, ਬਿਮਾਰੀ ਦਾ ਹੱਲ ਤਾਂ ਲੱਭਣਾ ਪੈਣਾ। ਜਿਹੜੀ ਮਰਜ਼ੀ ਕੋਈ ਤੁਹਾਡੇ ਤੇ ਆਫਤ ਆ ਜੇ, ਕੋਈ ਜ਼ਹਿਮਤ ਪੈ ਜੇ, ਜੇ ਮੂੰਹ ਮੋੜੋਗੇ ਹੱਲ ਹੋ ਜੂ? ਜੇ ਕਬੂਤਰ ਅੱਖਾਂ ਮੀਚ ਕੇ ਬਹਿ ਜੇ ਵੀ ਬਿੱਲੀ ਆ ਗਈ, ਕਬੂਤਰ ਛੱਡ ਦੂ ਬਿੱਲੀ ਕਬੂਤਰ ਨੂੰ? ਨਹੀਂ ਛੱਡਦੀ। ਉਹ ਤਾਂ ਮਰੋੜੂ ਮਰੋੜੂ, ਚਾਹੇ ਉਹਦੀਆਂ ਅੱਖਾਂ ਖੁੱਲੀਆਂ ਚਾਹੇ ਮੀਚੀਆਂ। ਤੁਹਾਡੀਆਂ ਅੱਖਾਂ ਮੀਚਣ ਨਾਲ ਗੱਲ ਨਹੀਂ ਬਣਨੀ। ਇਹ ਇਹ ਤਾਂ ਇੱਥੇ ਰਹਿਣਾ ਪੈਣਾ, ਇੱਥੇ ਆਉਣਾ ਪੈਣਾ, ਮੁੜਨਾ ਪੈਣਾ। ਇਸੇ ਕਰਕੇ ਤੁਹਾਨੂੰ ਅਪੀਲ ਕਰਦਾ ਵੀ ਇਹ ਤੁਹਾਡੇ ਨਾਲ ਹਾਲਾਤ ਬਾਈ ਹੋਣੇ ਆ ਆਉਣ ਵਾਲੇ ਸਮੇਂ ਦੇ ਵਿੱਚ। ਸੋ ਮੇਰੀ ਹੱਥ ਬੰਨ੍ਹ ਕੇ ਤੁਹਾਨੂੰ ਇਹੀ ਬੇਨਤੀ ਆ, ਖਾਸ ਤੌਰ ਤੇ ਬਾਹਰ ਰਹਿੰਦੀਆਂ ਬੀਬੀਆਂ ਨੂੰ, ਗੁੱਡੀਆਂ ਨੂੰ, ਕੁੜੀਆਂ ਨੂੰ, ਵੱਡੀ ਉਮਰ ਦੀਆਂ ਬੀਬੀਆਂ ਨੂੰ, ਛੋਟੀਆਂ ਨੂੰ, ਸਾਰੀਆਂ ਭੈਣਾਂ ਨੂੰ ਮੇਰੀ ਬੇਨਤੀ ਆ ਵੀ ਭੈਣੋ, ਰੱਬ ਦਾ ਵਾਸਤਾ ਆਪਣੇ ਜਵਾਕਾਂ ਨੂੰ ਇੱਧਰ ਲੈ ਕੇ ਆਓ, ਆਪਣੀ ਮਿੱਟੀ ਨਾਲ ਮੋਹ ਪਵਾਓ। ਹੁਣ ਇਹਨਾਂ ਦਿਨਾਂ ਦੇ ਵਿੱਚ ਵੀ ਲੈ ਕੇ ਆਇਆ ਕਰੋ।